ਮੋਦੀ ਜੀ ਦੇ 10 ਸਾਲ ਦੇ ਕਾਰਜਕਾਲ ਨੂੰ
ਮੋਦੀ ਜੀ ਦੇ 10 ਸਾਲ ਦੇ ਕਾਰਜਕਾਲ ਨੂੰ ਦੇਖੋ, ਬਹੁਤ ਵਧੀਆ ਰਿਹਾ ਮੋਦੀ ਜੀ ਦਾ 10 ਸਾਲ ਦਾ ਕਾਰਜਕਾਲ। ਮੋਦੀ ਜੀ ਨੇ 10 ਸਾਲਾਂ ਦੇ ਵਿੱਚ ਦੇਸ਼ ਭਰ ਦਾ ਨਾਮ ਵਿਸ਼ਵ ਭਰ ਦੇ ਵਿੱਚ ਰੌਸ਼ਨ ਕੀਤਾ, ਠੀਕ ਹੈ ਜੀ। ਤੇ ਘਰ ਘਰ ਮੋਦੀ ਜੀ ਨੇ ਸਕੀਮਾਂ ਦਿੱਤੀਆਂ, ਗਰੀਬ ਲੋਕਾਂ ਨੂੰ ਘਰ ਬਣਾ ਕੇ ਦਿੱਤੇ, ਘਰ ਘਰ ਪਾਣੀ ਪਹੁੰਚਾਇਆ ਉਹਨਾਂ ਨੇ, ਬਿਜਲੀ ਮੁਹੱਈਆ ਕਰਵਾਈ ਘਰ ਘਰ ਤੱਕ, ਜਿੱਥੇ ਨਹੀਂ ਸੀ ਬਿਜਲੀ ਦੇਸ਼ ਦੇ ਵਿੱਚ, ਹਰ ਇੱਕ ਘਰ ਤੱਕ ਬਿਜਲੀ ਪਹੁੰਚਾਈ, ਪਾਣੀ ਭਰਾ, ਮੁਫਤ ਰਾਸ਼ਨ ਵੀ ਦਿੱਤਾ ਕਰੋਨਾ ਦੇ ਵਿੱਚ। ਕਰੋਨਾ ਕਾਲ ਦੇ ਵਿੱਚ ਪੂਰੇ ਦੇਸ਼ ਨੂੰ ਇਸ ਮਹਾਮਾਰੀ ਤੋਂ ਬਾਹਰ ਕੱਢਿਆ ਮੋਦੀ ਜੀ ਨੇ ਔਰ ਵਿਸ਼ਵ ਭਰ ਦੇ ਵਿੱਚ ਵੈਕਸੀਨ ਵੀ ਪਹੁੰਚਾਈ ਮੋਦੀ ਜੀ ਨੇ।
ਮੋਦੀ ਜੀ ਦੀ ਤੁਹਾਨੂੰ ਕਿਹੜੀ ਸਕੀਮ ਚੰਗੀ ਲੱਗਦੀ?
ਦੇਖੋ, ਮੋਦੀ ਜੀ ਤੋਂ ਪਹਿਲਾਂ ਦਾ ਜੋ ਦੌਰ ਸੀ, ਉਸ ਦੇ ਵਿੱਚ ਲੋਕ, ਗਰੀਬ ਲੋਕ ਅਨੇਕਾਂ ਬਿਮਾਰੀਆਂ ਦੇ ਨਾਲ ਗ੍ਰਸਤ ਹੋ ਕੇ ਬਿਨਾਂ ਇਲਾਜ ਤੋਂ ਮਰ ਜਾਂਦੇ ਸੀ ਲੋਕ, ਮਤਲਬ ਗਰੀਬੀ ਦੇ ਕਾਰਨ ਉਹ ਇਲਾਜ ਨਹੀਂ ਕਰਵਾ ਪਾਉਂਦੇ ਸੀ। ਮੋਦੀ ਜੀ ਨੇ ਆਯੁਸ਼ਮਾਨ ਯੋਜਨਾ ਸ਼ੁਰੂ ਕੀਤੀ ਤੇ ਉਸ ਦੇ ਵਿੱਚ 5 ਲੱਖ ਰੁਪਏ ਤੱਕ ਦਾ ਮੁਫਤ ਇਲਾਜ ਦਿੱਤਾ ਜਾ ਰਿਹਾ। ਉਸ ਕਾਰਡ ਦੇ ਕਾਰਨ ਗਰੀਬ ਤੋਂ ਗਰੀਬ ਆਦਮੀ ਵੀ ਉਹਦੇ ਵਿੱਚ ਮੁਫਤ ਇਲਾਜ ਹੋ ਜਾਂਦਾ ਉਹਦਾ।
24 ਦੇ ਵਿੱਚ ਕਿਸ ਨੂੰ ਪ੍ਰਧਾਨ ਮੰਤਰੀ?
2024 ਦੇ ਵਿੱਚ ਦੇਖੋ, ਨਰਿੰਦਰ ਮੋਦੀ ਜੀ ਨਿਸ਼ਚਿਤ ਤੌਰ ਤੇ ਦੁਬਾਰਾ ਪ੍ਰਧਾਨ ਮੰਤਰੀ ਬਣਨਗੇ, ਤੀਜੀ ਵਾਰ ਮੋਦੀ ਜੀ ਪ੍ਰਧਾਨ ਮੰਤਰੀ ਬਣਨਗੇ।
ਮੋਦੀ ਜ਼ਰੂਰੀ ਕਿਉਂ ਨੇ ਦੇਸ਼ ਦੇ ਲਈ?
ਦੇਸ਼ ਦੇ ਵਿਕਾਸ ਦੇ ਲਈ ਮੋਦੀ ਜੀ ਜ਼ਰੂਰੀ ਨੇ, ਭਾਰਤ ਨੂੰ ਮਜ਼ਬੂਤ ਕਰਨ ਦੇ ਲਈ ਮੋਦੀ ਜੀ ਜ਼ਰੂਰੀ ਨੇ, ਧਾਰਮਿਕ ਸਦਭਾਵਨਾ ਬਣਾਏ ਰੱਖਣ ਲਈ ਮੋਦੀ ਜੀ ਜ਼ਰੂਰੀ ਨੇ ਔਰ ਅਗਰ ਦੇ ਭਾਰਤ ਨੂੰ ਵਿਸ਼ਵ ਦੀ ਨੰਬਰ 1 ਇਕਨੋਮੀ ਬਣਾਉਣਾ ਤਾਂ ਮੋਦੀ ਜੀ ਜ਼ਰੂਰੀ ਨੇ।
ਤਾਂ ਲੱਗਦਾ ਇਸ ਵਾਰ 400 ਪਾਰ?
ਬਿਲਕੁਲ ਜੀ, ਇਸ ਵਾਰੀ ਮੋਦੀ ਜੀ ਨਿਸ਼ਚਿਤ ਤੌਰ ਤੇ 400 ਤੋਂ ਵੱਧ ਸੀਟਾਂ ਜਿੱਤਣਗੇ।
ਤਾਂ ਲੱਗਦਾ ਮੋਦੀ ਜੀ ਆਉਣਗੇ?
ਬਿਲਕੁਲ ਆਉਣਗੇ ਜੀ।
ਤਾਂ ਕਿੰਨੇ ਨੰਬਰ ਦੇਣਾ ਚਾਹੋਗੇ?
ਦੇਖੋ, ਮੋਦੀ ਜੀ ਨੂੰ ਨਿਸ਼ਚਿਤ ਤੌਰ ਤੇ 10 ਦੇ ਵਿੱਚੋਂ 10 ਨੰਬਰ ਬਣਦੇ ਆ, ਜ਼ਿਆਦਾ ਵੀ ਦੇ ਸਕਦੇ ਹੋ, 10 ਦੇ ਵਿੱਚੋਂ 100 ਨੰਬਰ ਵੀ ਦੇ ਸਕਦੇ ਹੋ ਤੁਸੀਂ।
ਤਾਂ ਆਉਣਗੇ ਪੱਕਾ?
ਬਿਲਕੁਲ ਆਉਣਗੇ ਜੀ।